ਮੈਂ ਹਾਂ ਤੁਹਾਡਾ ਦੋਸਤ ਜਤਿਨ। ਇਸ ਟਾਈਮ ਲੰਬੀ ਦੇ ਪਿੰਡ ਫੁੱਲੂ ਖੇੜਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਅੱਜ ਸਵੇਰ ਮੰਡੀ ਜਿਹੜੀ ਹੈ, ਦਾਣਾ ਮੰਡੀ ਸੀਜ਼ਨ ਚੱਲ ਰਿਹਾ ਹੈ, ਤਾਂ ਉੱਥੇ ਹੀ ਇੱਕ ਲੜਾਈ ਹੁੰਦੀ ਹੈ। ਲੜਾਈ ਕਿਸ ਵਜ੍ਹਾ ਦੇ ਨਾਲ ਹੁੰਦੀ ਹੈ ਕਿ ਝੋਨੇ ਦੀ ਢੇਰੀ ਨੂੰ ਲੈ ਕੇ ਲੜਾਈ ਹੁੰਦੀ ਹੈ, ਕਿ ਝੋਨੇ ਦੀ ਢੇਰੀ ਲਾਉਣ ਨੂੰ ਲੈ ਕੇ ਦੱਸਿਆ ਜਾ ਰਿਹਾ ਲੜਾਈ ਹੋਈ ਸੀ। ਉਸ ਦੇ ਦੌਰਾਨ ਦੋ ਗੁੱਟਾਂ ਦੇ ਵਿੱਚ ਆਪਸੀ ਝੜਪ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇੱਕ ਗੁੱਟ ਦੇ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਿਸ ਦਾ ਨਾਮ ਬਲਦੇਵ ਸਿੰਘ ਦੱਸਿਆ ਜਾ ਰਿਹਾ, ਉਮਰ ਕਰੀਬ 70 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਉਸ ਤੋਂ ਬਾਅਦ ਹੁਣ ਮੌਕੇ ਤੇ ਜਿਹੜੀਆਂ ਵੱਖ-ਵੱਖ ਪੁਲਿਸ ਦੀਆਂ ਟੀਮਾਂ ਜਾਂਚ ਤੇ ਜੁਟੀਆਂ ਸੀ, ਤਾਂ ਕੀ ਪੂਰਾ ਮਾਮਲਾ ਸੀ ਇਸ ਦਾ ਤਾਂ ਹਜੇ ਕੁਝ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਇਹ ਸੀਜ਼ਨਾਂ ਦੇ ਟਾਈਮ ਤੇ ਆ ਕੇ ਜੇ ਜ਼ਰੂਰ ਮੰਡੀਆਂ ਦੇ ਵਿੱਚ ਲੜਾਈਆਂ ਝਗੜਿਆਂ ਦਾ ਮਾਹੌਲ ਤਾਂ ਜ਼ਰੂਰ ਬਣਦਾ ਹੈ, ਲੇਕਿਨ ਝੋਨੇ ਦੀ ਜਿਹੜੀ ਹੈ ਢੇਰੀ ਲਾਉਣ ਨੂੰ ਲੈ ਕੇ ਕਲੇਸ਼ ਹੈ ਜਿਹੜਾ ਅੱਜ ਸੁਬਾਹ ਹੋਇਆ ਸੀ, ਤਾਂ ਉਸ ਨੂੰ ਲੈ ਕੇ ਹੁਣ ਵੱਖ-ਵੱਖ ਧਾਰਾਵਾਂ ਸਮੇਤ ਜਿਹੜੀ ਪੁਲਿਸ ਹੈ ਮਾਮਲਾ ਦਰਜ ਕਰ ਰਹੀ ਹੈ। ਤਾਂ ਇਸ ਤੋਂ ਬਾਅਦ ਜਿਹੜੀ ਮੌਕੇ ਤੇ ਹਾਲਾਤ ਨੇ ਕਿ ਉਸ ਨੂੰ ਮੋਰਚਰੀ ਦੇ ਵਿੱਚ ਉਹਨਾਂ ਜਿਹੜੀ ਬੋਡੀ ਹੈ ਉਹ ਰਖਾ ਦਿੱਤੀ ਗਈ ਹੈ, ਤਾਂ ਆਗਾਮੀ ਜਿਹੜੀ ਪੋਸਟਮਾਰਟਮ ਹੋਵੇਗਾ, ਉਸ ਤੋਂ ਬਾਅਦ ਆਗਾਮੀ ਜਿਹੜੀ ਕਾਰਵਾਈ ਕੀਤੀ ਜਾਣੀ ਹੈ। ਤੇ ਇਸ ਤੋਂ ਫੁੱਲੂ ਖੇੜੇ ਮੰਡੀ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਆਹੀ ਜਗ੍ਹਾ ਸੀ ਉਹ ਜਿਸ ਜਗ੍ਹਾ ਦੇ ਉੱਤੇ ਉਹ ਅੱਜ ਸੁਬਾਹ ਝੜਪ ਹੋਈ ਹੈ ਦੋ ਗੁੱਟਾਂ ਦੇ ਵਿੱਚ, ਤੇ ਉਸ ਤੋਂ ਬਾਅਦ ਝੋਨੇ ਦੀ ਢੇਰੀ ਨੂੰ ਲੈ ਕੇ ਜਿਹੜੀ ਝੜਪ ਹੋਈ ਹੈ ਕਿ ਆਪਸ ਵਿੱਚ ਝੋਨੇ ਦੀ ਢੇਰੀ ਲਾਉਣ ਨੂੰ ਲੈ ਕੇ ਹੋਈ ਹੈ। ਤੂੰ ਤੂੰ ਮੈਂ ਵੱਧੇ ਤੋਂ ਇੰਨਾ ਕੁ ਜਿਹੜਾ ਖੂਨੀ ਮਾਮਲਾ ਵੱਧਦਾ ਹੋਇਆ ਨਜ਼ਰ ਆਇਆ ਸੀ, ਤਾਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਜਿਹੜੀ ਕਾਫੀ ਝੜਪ ਹੋਈ ਸੀ, ਤਾਂ ਹੁਣ ਉਸ ਦੇ ਉੱਤੇ ਲੰਬੀ ਥਾਣਾ ਦੇ ਪੁਲਿਸ ਵੱਲੋਂ ਜਿਹੜਾ ਮਾਮਲਾ ਦਰਜ ਕੀਤਾ ਜਾ ਰਿਹਾ, ਆਗਾਮੀ ਬਿਆਨਾਂ ਤੇ ਉਸ ਦੇ ਪਰਿਵਾਰਕ ਬਿਆਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਜੀ, ਕੀ ਨਾਮ ਹੈ, ਕੀ ਪੂਰਾ ਮਾਮਲਾ?
ਕੁਲਵੀਰ ਸਿੰਘ ਹੈ ਜੀ ਮੇਰਾ ਨਾਮ ਜੀ।
ਅੱਛਾ, ਕੀ ਹੋਇਆ ਸੀ ਬਾਈ ਜੀ?
ਸਨ ਆਫ ਬਲਦੇਵ ਸਿੰਘ ਸੀ ਜੀ। ਬਲਦੇਵ ਸਿੰਘ, ਅਸੀਂ ਦਾਣਾ ਮੰਡੀ 'ਚ ਜੀ ਝੋਨਾ ਲਾਉਂਦੇ ਸੀ।
ਕਿਹੜੀ ਦਾਣਾ ਮੰਡੀ ਸੀ?
ਇਹ ਫੁੱਲੂ ਖੇੜੇ ਦੀ, ਪਿੰਡ ਫੁੱਲੂ ਖੇੜੇ ਦਾਣਾ ਮੰਡੀ 'ਚ ਝੋਨਾ ਜਦੋਂ ਇੱਕ ਟਰਾਲੀ ਤਾਂ ਲਾਹ ਦੀ, ਦੂਜੀ ਟਰਾਲੀ ਥਾਂ ਥੂੰ ਜਾਂ ਹੁੰਝ ਕੇ ਵੀ ਗਾਂਹ ਨੂੰ ਬਣਾਉਣ ਲੱਗੇ, ਲਾਉਣ ਲੱਗੇ, ਉਹ ਮੇਰਾ ਡੈਡੀ ਪਿੱਛੇ ਖੜਾ ਸੀ। ਤੇ ਉਹ ਸਵਰਨ ਸਿੰਘ ਉਦੋਂ ਦੂਜੇ ਪਾਸੇ ਖੜਾ ਸੀ ਮਿੱਤੀ।
ਤੇ ਉਧਰੋਂ ਉਹਦਾ ਸੁਖਵੀਰ ਸਿੰਘ ਆਇਆ, ਉਹਦਾ ਮੁੰਡਾ ਟਰੈਕਟਰ ਲੈ ਕੇ, ਟਰੈਕਟਰ ਫੁੱਲ ਦਵਲਿਆ ਤੇ ਥੱਲੇ ਉਤਰਿਆ ਤੇ ਉਹਨੇ ਮੇਰਾ ਗਲਮਾ ਫੜਿਆ ਤੇ ਸੁਖਵੀਰ ਇਹਨੇ ਆਪਣੇ ਸਵਰਨ ਸਿੰਘ ਨੇ ਬਜ਼ੁਰਗ ਨੂੰ ਧੱਕਾ ਮਾਰਿਆ। ਧੱਕਾ ਮਾਰ ਕੇ ਤੇ ਉਹ ਨਾਲ ਦੀ ਨਾਲ ਡਿੱਗ ਪਏ। ਮੁੜ ਕੇ ਉਹਦੇ ਕੋਲੇ ਡੰਡਾ ਜਿਹਾ ਸੀ, ਉਹ ਫੜ ਲਿਆ ਹੱਥ 'ਚ ਤੇ ਬਸ ਉਹ ਮੁੜ ਕੇ ਬੇਹੋਸ਼ ਹੋ ਗਈ ਤੇ ਉਦੋਂ ਹੱਥਾ ਪਾਈ ਬਸ ਇੰਨਾ ਚਿਰ ਹੀ ਲੱਗੇ, 2 ਮਿੰਟਾਂ 'ਚ ਹੀ ਉਹਨੇ ਧੱਕਾ ਮਾਰਿਆ ਤੇ ਉਹਨੇ ਮੁੰਡੇ ਨੇ ਮੇਰਾ ਗਲਮਾ।
ਭਾਈ ਵਾਵਾ ਹੋਈ ਹੈ ਤੁਹਾਡੀ? ਇਹ ਲੜਾਈ ਕਿਸ ਵਜ੍ਹਾ ਦੇ ਨਾਲ ਹੋਈ? ਝੋਨੇ ਦੀ?
ਝੋਨਾ ਲਾਉਣ ਪਿੱਛੇ ਹੀ ਬਸ, ਝੋਨਾ ਹੀ ਲਾਉਂਦੇ ਸੀ ਮੰਡੀ 'ਚ, ਉਸ ਤੇ ਹੀ ਹੋਈ ਸੀ।
ਅੱਛਾ, ਇਹ ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਤੁਹਾਡੀ ਉਹਨਾਂ ਨਾਲ ਕੋਈ?
ਨਹੀਂ, ਪੁਰਾਣੀ ਰੰਜਿਸ਼ ਤਾਂ ਕੋਈ ਐਡੀ ਹੈ ਨਹੀਂ ਸੀ ਜੀ। ਅਸੀਂ ਤਾਂ ਬਸ ਅੱਜ ਅਸੀਂ ਪਹਿਲਾਂ ਥੱਲੇ ਲਾਈ ਗਏ ਝੋਨਾ 15 ਕਿੱਲਿਆਂ ਦਾ, ਅੱਜ ਜਗ੍ਹਾ ਬਣ ਗਈ ਤੇ ਅਸੀਂ ਆਖਿਆ ਚੱਲ ਵੀ ਉੱਥੇ ਲਾ ਦਈਏ ਥੋੜਾ। ਹਾਂਜੀ।
ਠੀਕ ਹੈ, ਤੇ ਹੁਣ ਕੀ ਮੰਗ ਕੀ ਕੀਤੀ ਹੈ?
ਮੰਗ ਅਸੀਂ ਤਾਂ ਇਨਸਾਫ ਦੀ ਮੰਗ ਕਰੀਏ ਜੀ, ਕੱਲ ਨੂੰ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ, ਸਾਡਾ ਤਾਂ ਜਿਹੜਾ ਇਹਨੇ ਕਰਤਾ।
ਉਹ ਕੀ ਨਾਮ ਸੀ ਤੁਹਾਡੇ ਬਾਪੂ ਜੀ ਦਾ?
ਬਲਦੇਵ ਸਿੰਘ ਸੀ।
ਕਿੰਨੀ ਉਮਰ ਸੀ?
65-70 ਸਾਲ ਦੇ।
65-70 ਸਾਲ। ਤਾਂ ਇੱਥੋਂ ਕਿੰਨੇ ਟਾਈਮ ਤੋਂ ਇਹ ਮੰਡੀ ਤੋਂ ਝੋਨਾ ਲਾਈ ਜਾਂਦੇ?
ਅਸੀਂ ਸਵੇਰ 8 ਵਜੇ ਦਾ ਟਾਈਮ ਸੀ।
ਇਹ ਕਿੰਨਾ ਕੁ ਪੁਰਾਣਾ ਤੇ ਝੋਨਾ ਲਾਉਣ ਆਏ ਮੰਡੀ ਦੇ ਵਿੱਚ?
ਅਸੀਂ ਬਹੁਤ ਚਿਰ ਦੇ ਜੀ, ਉਹ ਗੁਰਦੀਪ ਸਰਪੰਚ ਨੇ ਦੁਕਾਨ ਚਲਾਈ, ਉਦੋਂ ਦੇ ਇਹਦੇ ਨਾਲ ਹੀ ਇਸੇ ਦੁਕਾਨ ਤੇ ਲਾਉਂਦੇ। ਹੋਰ ਬੰਦੇ ਵੀ ਸੀਗੇ ਜੀ ਬਹੁਤ।